ਅੱਛਾ, ਤੇ ਤੇਰੇ ਮਨ 'ਚ ਆਹ ਕੁਝ ਚੱਲਣ ਡਿਆ ਸੀ, ਸਾਨੂੰ ਉੱਤੇ ਭੇਜਣ ਦੀਆਂ ਤਿਆਰੀਆਂ। ਓਏ ਚੰਗਾ ਹੋ ਗਿਆ ਮੈਨੂੰ ਸਭ ਕੁਝ ਯਾਦ ਆ ਗਿਆ। ਤੁਹਾਡੀ ਔਕਾਤ ਨਾ ਤੁਹਾਨੂੰ ਦੱਸਾਂਗੇ ਚੰਗੀ ਤਰ੍ਹਾਂ ਹੀ।
ਅੱਛਾ, ਚੰਗਾ ਹੋਇਆ, ਮੈਂ ਤੇ ਕਹਿੰਨੀ ਯਾਦ ਆ ਗਿਆ। ਉਹ ਮੈਂ ਵੀ ਇਹੀ ਗੱਲ ਦਾ ਇੰਤਜ਼ਾਰ ਕਰਨ ਡਈ ਸੀ। ਉਹ ਪੱਕੇ ਪੈਰੀਂ ਆਇਓ, ਜੋ ਵੀ ਕਰਨਾ ਨਾ ਹੁਣ ਪੱਕੇ ਪੈਰੀਂ ਕਰਿਓ, ਕਿਉਂਕਿ ਅਸੀਂ ਵੀ ਹੁਣ ਚੂੜੀਆਂ ਨਹੀਂ ਪਾਈਆਂ ਗਾੜੀ।
ਨਹੀਂ ਨਹੀਂ, ਚੂੜੀਆਂ ਪਾਈਆਂ ਤਾਂ ਪਾ ਲਾ, ਇੱਕ ਹੱਥ ਛੱਡ ਕੇ ਦੋਵੇਂ ਹੱਥੀਂ ਪਾ ਲਾ। ਹੁਣ ਅਸੀਂ ਬੈਠੇ ਨਹੀਂ ਕੱਚੇ ਕੂਲੇ, ਹੁਣ ਤਾਂ ਅਸੀਂ ਚੰਗੀ ਤਰ੍ਹਾਂ ਤੁਹਾਡੀਆਂ ਤਸੱਲੀਆਂ ਕਰਾ ਕੇ ਹਟਾਂਗੇ। ਐਵੇਂ ਨਹੀਂ ਮੁੰਡੇ ਕਹਿੰਦੇ ਵੀ ਮਾਂ ਸਿਆਣੀ ਸਿਆਣੀ ਗੱਲ ਕਰਦੀ ਆ। ਮਾਂ ਨੇ ਤਾਂ ਅੱਗੇ ਸਿਆਣੀ ਗੱਲ ਕੀਤੀ ਨਾ, ਹੁਣ ਕਰਕੇ ਦੱਸਾਂਗੇ, ਸਿਆਣੇ ਬਣ ਕੇ ਦੱਸਾਂਗੇ।
ਅੱਛਾ ਮਾਤਾ, ਉਹ ਤੇ ਮੈਨੂੰ ਅੱਗੇ ਪਤਾ ਵਾ, ਤੂੰ ਬਥੇਰੀ ਲੜਾਕੀ ਆ। ਉਹ ਸਾਰਿਆਂ ਨੂੰ ਗਾੜੀ ਗਾੜੀ ਲਾਇਆ ਹੁੰਦਾ ਏ। ਉਹ ਹੁਣ ਹੀ ਮਾਸਾ ਸਾਡੇ ਚ ਹਿੰਮਤ ਆਈ ਆ ਤੇਰੇ ਨਾਲ ਲੜਨ ਦੀ, ਨਹੀਂ ਤੇ ਤੇਰੇ ਤੋਂ ਤੇ ਕੋਈ ਵੀ ਨਾ ਵਾਰੇ ਆਵੇ।
ਨਹੀਂ, ਅਜੇ ਤੇ ਤੂੰ ਮੈਨੂੰ ਲੜਦੀ ਨੂੰ ਵੇਖਿਆ ਹੀ ਨਹੀਂ। ਜੇ ਮੈਨੂੰ ਲੜਦੀ ਨੂੰ ਵੇਖੇਂਗੀ ਤੇ ਵੇਖੀਂ ਤੂੰ ਕਿੱਦਾਂ ਡੰਡੀਆਂ ਕੱਟਦੀ ਆ।
ਮਾਤਾ, ਮੇਰੀ ਸੁਣ ਗੱਲ, ਇੰਨਾ ਹਵਾ 'ਚ ਨਾ ਉੱਡ। ਅੱਗੇ ਤੇ ਤੇਰੀ ਬੜੀ ਬੋਲਤੀ ਬੰਦ ਹੁੰਦੀ ਸੀ, ਹੁਣ ਬੜਾ ਸ਼ੇਰ ਲੱਗੀ ਆ ਬਣਨ।
ਨਹੀਂ, ਹੁਣ ਮੇਰਾ ਪੁੱਤ ਠੀਕ ਹੋ ਗਿਆ, ਹੁਣ ਤਾਂ ਤੁਹਾਨੂੰ ਰਾਹ ਪਾ ਕੇ ਰੱਖਾਂਗੇ, ਹੁਣ ਤੁਹਾਡੀਆਂ ਬੋਲਤੀਆਂ ਬੰਦ ਹੋਣੀਆਂ।
ਤੇ ਫੇਰ ਕੀ ਹੋ ਗਿਆ, ਠੀਕ ਹੋ ਗਏ? ਅਸੀਂ ਤੇ ਆਹਨੇ ਭਾਜੀ ਠੀਕ ਹੋਣ, ਪਰ ਮਾਤਾ ਹੁਣ ਸਾਡੇ ਪੋਲੇ ਪੈਰ ਨਹੀਂ ਗੇ, ਇਹ ਤੂੰ ਵੀ ਸੋਚ ਲਾ।
ਕੋਈ ਗੱਲ ਨਹੀਂ, ਤੁਸੀਂ ਬਥੇਰੀਆਂ ਚੰਮਦੀਆਂ ਚਲਾਈਆਂ, ਹੁਣ ਵਾਰੀ ਸਾਡੀ ਆ।
ਚੰਮਦੀਆਂ ਤੁਸਾਂ ਚਲਾਈਆਂ, ਆਹਾਂ ਨਹੀਂ ਚਲਾਈਆਂ।
ਤੂੰ ਥੋੜੀਆਂ ਚਲਾਈਆਂ, ਮੁੰਡੇ ਨੂੰ ਸੱਟ ਲੱਗ ਗਈ, ਤੁਸੀਂ ਤਾਂ ਹੱਦ ਕਰਤੀ, ਤੁਸੀਂ ਘਰੋਂ ਕੱਢਣ ਨੂੰ ਤਿਆਰ ਹੋਈਆਂ ਸਾਨੂੰ।
ਤੇ ਆਖਰ ਆ ਕੀ ਸੱਟ ਲੱਗ ਗਈ? ਲੋਕਾਂ ਦੀ ਤੁਸੀਂ ਜ਼ਿੰਦਗੀ ਤਬਾਹ ਕਰੋ, ਸੱਟ ਬੜੀ Banjh ਤੇ ਚਾੜ੍ਹ ਛੱਡੀ ਆ।
ਅੱਛਾ, ਤੁਸੀਂ ਲਾਈ ਸੀ ਨਾ, ਤਾਂ ਹੁਣ ਡਰਨ ਡੀਆਂ।
ਨਹੀਂ ਮਾਤਾ।
ਡਰਨਾ ਨਹੀਂ ਦੀਦੀ ਕਿਸੇ ਗੱਲੋਂ।
ਤੂੰ ਬੜਾ ਮੁੰਡਾ ਮੁੰਡਾ ਕਰਦੀ, ਮੁੰਡਾ ਗਾੜੀ ਤੇਰਾ ਬੜਾ ਪੱਧਰਾ ਸੀ, ਉਹ ਲੋਕਾਂ ਨੂੰ ਬੋਰੀਆਂ 'ਚ ਪਾ ਪਾ ਸੁੱਟ ਕੇ ਆਉਂਦਾ। ਇਹ ਜੇ ਕਿਤੇ ਹੁਣੇ ਮੈਂ ਪੁਲਿਸ ਕੋਲ ਪਹੁੰਚ ਜਾ ਨਾ, ਤੇ ਇਹ ਮੈਂ ਦੱਸਦਾ ਵੀ ਇਹਨਾਂ ਨੂੰ ਬੋਰੀ 'ਚ ਪਾ ਕੇ ਮੈਨੂੰ ਸੁੱਟਿਆ ਹੀ ਬੇਹੋਸ਼ ਕਰਕੇ, ਤੇ ਤੁਹਾਨੂੰ ਹੁਣੇ ਹੁਣੇ ਜੇਲ੍ਹ 'ਚ ਲੈ ਜਾਣਾ।
ਥਾਣੇ ਵਾਲਾ ਸੱਦਣਾ ਇੱਥੇ, ਥਾਣੇ ਵਾਲੇ ਉੱਤੇ ਮੈਂ ਲੱਗੇ।
ਕਿੱਦਾਂ ਹੁਣ ਗੱਲਾਂ ਆਉਂਦੀਆਂ, ਜਿੱਦਣ ਆਏ ਨਾ ਥਾਣੇ ਵਾਲੇ, ਪਤਾ ਫੇਰ ਹੀ ਲੱਗਣਾ ਤੁਹਾਨੂੰ।
ਤੇ ਆਏ ਸੀ, ਉਦਣ ਕੋ ਡਰਦੀ ਫਿਰਦੀ ਹਾਂ, ਉਦਣ ਕੋ ਛਦਾ ਕੁੱਟਦੀ ਫਿਰਦੀ ਸੀ, ਕਰਕੇ ਕੁੱਤਾ ਕਰਦੀ, ਕਰ ਝਾਟਾ ਖਿਲਾਰਦੀ ਹਾਂ, ਉਦਣ ਕੋ ਡਰਦੀ ਹਾਂ।
ਆਹੋ, ਮੇਰੇ 'ਚ ਟੈਲੈਂਟ ਹੈਗਾ, ਮੈਂ ਖਿਲਾਰ ਲਿਆ। ਆਹੋ, ਮੈਂ ਖਿਲਾਰ ਲਿਆ। ਗਏ ਕਿ ਨਹੀਂ ਮੁੜ ਕੇ ਮੁੜਦੇ ਪੈਰੀਂ?
ਮੁੜਦੇ ਪੈਰੀਂ ਜਾਣਾ, ਤੂੰ ਤਾਂ ਡਰਾ ਕੇ ਉਹ ਗੱਲ ਬਹਿ ਗਈ ਆ, ਡਰਦੀ। ਗੁੱਚ ਗੱਚ ਮੇਰੇ ਲੱਕੜੀ ਬੰਨੀ ਲੱਕੜੀ ਪੜੇ।
ਮਾਤਾ, ਮੇਰੇ 'ਚ ਟੈਲੈਂਟ ਸੀ ਤੇ ਮੈਂ ਕਰ ਲਿਆ। ਉਹ ਤੁਸੀਂ ਵੀ ਕਰ ਲੈਂਦੇ, ਤੁਸੀਂ ਵੀ ਬਣ ਜਾਂਦੇ ਸ਼ਦਾਈ।
ਅਸੀਂ ਸ਼ਦਾਈ ਨਹੀਂ ਬਣਦੇ, ਅਸੀਂ ਸਿੱਧੇ ਉਹ ਗੱਲ ਹੁੰਦੇ ਆ ਵੀ ਦੱਸੋ ਕੀ ਕਹਿਣਾ ਵਾ। ਤੁਹਾਡੇ ਵਾਂਗੂ ਲੁਕ ਲੁਕ ਕੇ ਐ ਝਾਟੇ ਨਹੀਂ ਖਿਲਾਰ ਖਿਲਾਰ ਕੇ ਗਾੜੀ ਪੈਂਦੀਆਂ ਸੀ।
ਮਾਤਾ, ਤੇਰੇ ਟੱਬਰ ਕੋਲੋਂ ਹੀ ਸਿੱਖ ਲਿਆ ਸਭ ਕੁਝ ਇੱਥੇ ਆ ਕੇ, ਤੁਹਾਡੇ ਕੋਲੋਂ ਹੀ ਸਿੱਖਿਆ ਆ। ਵਾਲ ਵਲਿੰਗ ਜਿਹੜੇ ਨਾ ਤੁਹਾਡੇ 'ਚ ਹੀ ਵੇਖਿਆ ਨੇ ਕਿ ਭੋਲੇ ਭਾਲੇ ਘਰ ਦੀਆਂ ਧੀਆਂ ਸੀ ਅਸੀਂ।
ਮੇਰਾ ਟੱਬਰ ਨਹੀਂ ਮਾੜਾ, ਤੂੰ ਹੀ ਜਿੱਦਣ ਦੀ ਆਈ ਉਦਣ ਦਾ ਹੀ ਮਾੜਾ ਹੋ ਗਿਆ।
ਆਹੋ, ਆ ਸਿਆਣੇ ਬਿਆਣੇ ਨੂੰ ਪੁੱਛੋ ਤੇ ਤੀਜੀ ਲਿਆਉਣ ਨੂੰ ਵੀ ਤਿਆਰ ਹੋ ਜਾਣਾ ਉਹਨੇ ਕੱਲ ਨੂੰ।
ਉਹ ਪੁਆੜੇ ਦੀ ਜੜ ਤੇ ਤੂੰ ਆ, ਪੁੱਠੀਆਂ ਤੂੰ ਹੀ ਪੜ੍ਹਾਈਆਂ ਸੀ, ਉਦੋਂ ਤੂੰ ਹੀ ਸਲਾਹਾਂ ਦੇ ਇਹਨੂੰ ਮਾਰ ਦੋ।
ਉਹ ਮੈਂ ਨਹੀਂ ਕਿਸੇ ਨਖਾਫਣੇ ਨੂੰ ਪੜ੍ਹਾਈਆਂ ਪੁੱਠੀਆਂ। ਆ ਤੁਹਾਡੀ ਮਾਂ ਮੈਨੂੰ ਕਦੀ ਹੀਰਿਆਂ ਦੇ ਹਾਰ ਦੇ ਲਾਲਚ ਦਿੰਦੀ, ਕਦੀ ਕਾਹੇ ਦੇ ਦਿੰਦੀ। ਮੈਂ ਤੇ ਆਖਿਆ ਟੱਬਰ ਹੀ ਭਲਾ ਮਾਨਸ ਆ, ਮੈਨੂੰ ਕੀ ਪਤਾ ਸੀ ਵੀ ਮਹਾ ਪਾਪੀ ਔਂਤਰੇ, ਮਹਾ ਪਾਪੀ।
ਤੂੰ ਸਾਡਾ ਲੁੱਚਪੁਣਾ ਕੀ ਵੇਖ ਲਿਆ ਸੀ? ਹੈਂ?
ਮੈਂ ਲੁੱਚਪੁਣਾ ਕਦੋਂ ਕਿਹਾ? ਮੈਂ ਤੇ ਲੁੱਚਪੁਣਾ ਕਿਹਾ ਹੀ ਨਹੀਂ ਕਿਸੇ ਨੂੰ, ਮੈਂ ਤੇ ਪਾਪੀ ਕਿਹਾ, ਜਾਣ ਦੇ ਪਾਪੀ ਤੁਸੀਂ।
ਕਿਹਾ ਤੂੰ ਪਹਿਲਾਂ ਰਿਸ਼ਤੇ ਕਰਾਉਂਦੀ ਫਿਰਦੀ ਜੇ ਜੀ ਆਪ ਪਹੁੰਚੀ ਦੀ ਭੈਣ।
ਆਹੋ।
ਉਹ ਪਰੇ ਹੋ ਮਾਤਾ।
ਤੁਹਾਡਾ ਟੱਬਰ ਤੁਹਾਡਾ ਟੱਬਰ ਬੜਾ ਸੁਲੱਖਣਾ, ਸਾਡਾ ਕਹਿੰਦਾ ਖਬਰਦਾਰ ਜੇ ਸਾਡੇ ਪੇਕਿਆਂ ਨੂੰ ਕੋਈ ਗੱਲ ਕੀਤੀ ਤੇ।
ਢਿੱਡ ਕੱਢਿਆ ਤੂੰ। ਗਰਮੀ ਲਾ ਜਾ।
ਆਪਣਾ ਬਿਲਾ ਕਰੋ ਹੁਣ।
ਬਿਲਾ ਤੇ ਹੁਣ ਤੂੰ ਵੀ ਕਰ ਲਈ ਫਿਰ, ਛੱਡਦੀ ਮੈਂ ਤੈਨੂੰ ਵੀ ਨਹੀਂ ਸੁੱਕੀ। ਦੋ ਘਰ ਬਰਬਾਦ ਕਰਕੇ ਤਿੰਨ ਰੱਖ ਦਿੱਤੇ ਨੇ, ਸ਼ਰਮ ਦਾ ਘਾਟਾ ਇਹਨਾਂ ਨੂੰ।
ਕਿੰਨਾ ਟਾਈਮ ਹੋ ਗਿਆ ਆ, ਪਤਾ ਨਹੀਂ ਕਿੱਥੇ ਰਹਿ ਗਿਆ ਆ। ਮੈਨੂੰ ਕਹਿੰਦਾ ਸੀ ਮੈਂ 5 ਮਿੰਟਾਂ ਚ ਆਉਣਾ ਆ। ਮੈਂ ਦੱਸ ਭਲਾ ਇੱਥੇ ਬੈਠੀ ਹੁਣ ਚੰਗੀ ਲੱਗਦੀ ਆ? ਪਤਾ ਨਹੀਂ ਕਿੱਧਰੋਂ ਆਉਣਾ ਇਹਨੇ ਇੱਕ। ਲੈ ਆ ਹੀ ਗਿਆ ਆ।
ਆਈ ਬੈਠੇ ਲੱਗਦੇ ਆ।
ਇੰਨਾ ਟਾਈਮ ਲਾਤਾ?
ਉਹ ਟਾਈਮ ਤੇ ਲੱਗ ਹੀ ਜਾਂਦਾ, ਇੱਕ ਕੰਮ ਥੋੜੀ ਕਰੀਦਾ ਸੀ।
ਆ ਫੜ ਪੈਸੇ। ਤੇ ਦੇਖ ਲੈ, ਮੇਰਾ ਕੰਮ ਹੋਣਾ ਚਾਹੀਦਾ ਆ।
ਕੰਮ ਤੁਹਾਡਾ ਹੋ ਜਾਊਗਾ।
ਆਹੋ, ਤੇ ਪੈਸੇ ਦੀ ਨਾ ਕੋਈ ਵੀ ਤੂੰ ਟੈਨਸ਼ਨ ਲਵੀਂ, ਜੇ ਹੋਰ ਚਾਹੀਦੇ ਹੋਏ ਨਾ ਤੇ ਦੱਸ ਦਵੀਂ, ਜਿੰਨੇ ਮੰਗੂਗਾ ਮੈਂ ਉਨੇ ਹੀ ਦਊਂਗੀ, ਪਰ ਮੇਰਾ ਕੰਮ ਹੋਣਾ ਚਾਹੀਦਾ।
ਕੰਮ ਤੁਹਾਡਾ ਬੇਫਿਕਰ ਹੋ ਜਾਊਗਾ, ਪਰ ਸਾਡਾ ਨਾਂ ਨਹੀਂ ਹੋਣਾ ਚਾਹੀਦਾ, ਜਨਾਨੀ ਵਾਲੀ ਗੱਲ ਨਾ ਹੋਵੇ ਫੇਰ।
ਉਹ ਨਹੀਂ ਨਹੀਂ, ਨਹੀਂ ਹੁੰਦਾ ਤੁਹਾਡਾ ਨਾਮ।
ਹਾਂ।
ਤੇ ਕੰਮ ਮੇਰਾ ਨਾ ਜਲਦੀ ਹੋਣਾ ਚਾਹੀਦਾ, ਤਿੰਨਾਂ ਚਾਰਾਂ ਦਿਨਾਂ ਦੇ ਵਿੱਚ ਵਿੱਚ ਕੰਮ ਹੋਣਾ ਚਾਹੀਦਾ, ਤੇ ਮੈਂ ਫੋਟੋਆਂ ਤੈਨੂੰ ਸੈਂਡ ਕਰ ਦਿੰਨੀ ਆ।
ਤੁਸੀਂ ਬੇਫਿਕਰ ਰਹੋ, ਸਾਡਾ ਰੋਜ਼ ਦਾ ਹੀ ਕੰਮ ਹੈ।
ਤੇ ਫੋਟੋਆਂ ਦੱਸ, ਮੈਂ ਤੈਨੂੰ ਫਿਰ WhatsApp ਤੇ ਪਾ ਦਿੰਨੀ।
ਹਾਂ, WhatsApp ਤੇ ਮੈਨੂੰ ਸੈਂਡ ਕਰ ਦਿਓ ਫੋਟੋਆਂ ਤੇ ਕੰਮ ਤੁਹਾਡਾ ਹੋ ਜਾਊਗਾ, ਬੇਫਿਕਰ ਰਹੋ।
ਤੇ ਚੱਲ ਠੀਕ ਆ ਫਿਰ।
ਹਾਂ ਹਾਂ।
ਤੇ ਕੰਮ ਮੇਰਾ ਪੱਕਾ ਕਰਾ ਦਵੀਂ ਤਿੰਨਾਂ ਚਾਰਾਂ ਦਿਨਾਂ ਦੇ ਅੰਦਰ, ਇਹ ਤੋਂ ਵੱਧ ਟਾਈਮ ਨਹੀਂ ਲੱਗਣਾ ਚਾਹੀਦਾ।
ਤੂੰ ਟੈਨਸ਼ਨ ਨਹੀਂ ਲੈਣੀ, ਕੰਮ ਹੋ ਜਾਊਗਾ।
ਤੇ ਨਾਲੇ ਨਾ ਮੇਰਾ ਨਾਮ ਨਹੀਂ ਵਿੱਚ ਹੋਣਾ ਚਾਹੀਦਾ, ਠੀਕ ਆ ਨਾ? ਮੈਂ ਨਹੀਂ ਫਸਣੀ ਚਾਹੀਦੀ, ਦੇਖ ਲਾ ਫਿਰ।
ਨਹੀਂ ਹੁੰਦਾ, ਇਹ ਸਾਡਾ ਰੋਜ਼ ਦਾ ਕੰਮ ਹੈ, ਨਹੀਂ ਹੁੰਦਾ।
ਆਹੋ, ਪੈਸੇ ਦੀ ਤੂੰ ਪਰਵਾਹ ਨਾ ਕਰੀਂ।
ਮੈਂ ਕੋਈ ਚੱਕਰ ਨਹੀਂ, ਤੁਹਾਡਾ ਕੰਮ ਹੋਣ ਤੋਂ ਬਾਅਦ ਤੁਹਾਨੂੰ ਦੱਸ ਦੂੰਗਾ ਜਿੰਨੇ ਦੀ ਹੋਰ ਲੋੜ ਪਈ।
ਚੱਲ ਠੀਕ ਆ।
ਹਾਂ।
ਜਾ ਹੁਣ। ਹੁਣ ਨਜ਼ਾਰਾ ਆਊ, ਹੁਣ ਲੱਗੂ ਪਤਾ ਇਹਨਾਂ ਨੂੰ ਵੀ ਅਮਨ ਵੀ ਕੀ ਚੀਜ਼ ਆ। ਉਹ ਮੇਰੇ ਨਾਲ ਦੁਸ਼ਮਣੀ ਲਈ ਇਹਨਾਂ ਨੇ, ਮੇਰੇ ਨਾਲ। ਲੱਗ ਜੂ ਹੁਣ ਇਹਨਾਂ ਨੂੰ ਪਤਾ, ਨਾ ਇਹਨਾਂ ਨੂੰ ਦਿਨੇ ਤਾਰੇ ਦਿਖਾਏ ਨਾ ਤੇ ਮੇਰਾ ਨਾਂ ਵੀ ਅਮਨ ਨਹੀਂ।
ਇੱਥੇ ਰਹਿ ਕੇ ਵੀ ਕੀ ਕਰਨਾ ਵਾ? ਜੀ ਕਰਨ ਡਿਆ ਚਾਰ ਦਿਨ ਮੰਮੀ ਨੂੰ ਮਿਲ ਆਵਾਂ। ਆ ਜਿਹੜੇ ਬੰਦੇ ਕਰਕੇ ਇੱਥੇ ਰਹਿਣ ਡਈ ਆ, ਉਹਨੂੰ ਤੇ ਮੇਰੀ ਸਾਰ ਹੀ ਹੈ ਨੀ ਗੀ। ਕਈ ਵਾਰ ਬੜਾ ਦੁੱਖ ਆਉਂਦਾ ਵਾ। ਜਿੱਦਣ ਵਿਆਹੇ ਆਏ ਸੀ, ਕਿੰਨੇ ਸੁਪਨੇ ਵੇਖੇ ਸੀ, ਉਹ ਤੇ ਗੱਲਾਂ ਹੀ ਨਹੀਂ ਹੁਣ ਰਹਿ ਗਈਆਂ ਪਹਿਲਾਂ ਵਾਲੀਆਂ। ਜੋ ਬੰਦਾ ਸੋਚਦਾ ਨਾ, ਉਹ ਹੁੰਦਾ ਨਹੀਂ ਆ, ਉਹਦੀ ਸੋਚ ਤੋਂ ਬਾਹਰ ਹੀ ਹੋ ਜਾਂਦਾ ਵਾ।
ਦੀਦੀ, ਬੜਾ ਚੁੱਪ ਜੇ ਬੈਠੇ ਆ, ਕੀ ਗੱਲ ਆ? ਕਿਸੇ ਗੱਲੋਂ ਪਰੇਸ਼ਾਨ ਤੇ ਨਹੀਂ ਤੁਸੀਂ?
ਗੁਰਮੀਤ, ਪਰੇਸ਼ਾਨੀ ਤੇ ਹੁੰਦੀ ਆ, ਤੈਨੂੰ ਪਤਾ ਵੀ ਹੈਗਾ ਘਰ 'ਚ ਕੀ ਕੁ ਹੋਣ ਡਿਆ।
ਉਹ ਤੇ ਦੀਦੀ ਹੈ ਵਾ, ਦਿਖਦਾ ਤੇ ਮੈਨੂੰ ਵੀ ਸਾਰਾ ਕੁਛ ਆ।
ਮੰਮੀ ਆ ਤੇ ਉਹ ਇੰਨਾ ਲੜਦੀ ਆ, ਰਘਬੀਰ ਨੂੰ ਹੁਣ ਹੋਸ਼ ਆ ਗਈ ਆ, ਉਹ ਤੇ ਉਦਾਂ ਨਹੀਂ ਮੈਨੂੰ ਵੇਖ ਕੇ ਸਿਖਾਉਂਦੇ। ਮੇਰਾ ਜੀ ਕਹਿੰਦਾ ਚਾਰ ਦਿਨ ਮੰਮੀ ਕੋਲ ਚਲ ਜਾ, ਥੋੜਾ ਮਨ ਇੱਧਰ ਉੱਧਰ ਹੋ ਜਾਊਗਾ।
ਉਹ ਦੀਦੀ ਕੋਈ ਗੱਲ ਨਹੀਂ, ਜਾਣਾ ਵਾ ਤੇ ਕੰਮ ਧੰਦਾ ਮੈਂ ਕਰ ਲੈਨੀ ਆ, ਮੈਂ ਵੀ ਤੁਹਾਡੇ ਨਾਲ ਚੱਲਦੀ ਆ, ਆਪਾਂ ਦੋਵੇਂ ਜਾ ਕੇ ਹੋ ਆਉਂਦੀ ਆ। ਤੇ ਜਿਹੜੀ ਰਹੀ ਗੱਲ ਤੁਸੀਂ ਇਹਨਾਂ ਦੀ ਟੈਨਸ਼ਨ ਲੈਂਦੇ ਆ, ਭਾਵੇਂ ਹੋਸ਼ ਆ ਗਿਆ ਹੈ, ਕੋਈ ਗੱਲ ਨਹੀਂ ਦੀਦੀ, ਫਿਰ ਕੀ ਆ, ਜੇ ਆਪਾਂ ਗਾੜੀ ਕਮਜ਼ੋਰ ਪੈ ਗਏ ਨਾ ਇਹਨਾਂ ਦੇ ਤੇ ਆਪਾਂ ਆਪਣੀ ਲੜਾਈ ਹਾਰ ਜਾਣਾ ਵਾ। ਨਾ ਉਹਨਾਂ ਤਲਾਕ ਦਿੱਤਾ ਨਾ ਕੁਛ, ਇਹ ਘਰ 'ਚ ਰਹਿਣ ਦੇ ਹੱਕਦਾਰ ਤੇ ਤੁਸੀਂ ਪੂਰੇ ਹੈਗੇ ਆ ਨਾ, ਕਿਉਂ ਠੇਡੇ ਖਾਣੇ ਬਾਹਰ? ਆਪਣੀ ਜੁਰਤ ਨਾਲ ਇਹ ਘਰ 'ਚ ਹੀ ਰਹਿਣਾ ਵਾ।
ਗੁਰਮੀਤ, ਰਹਿ ਤੇ ਲਵਾਂਗੇ, ਪਰ ਰੋਜ਼ ਰੋਜ਼ ਦਾ ਕਲੇਸ਼, ਰੋਜ਼ ਰੋਜ਼ ਦਾ ਕਲੇਸ਼, ਉਹ ਵੀ ਨਹੀਂ ਨਾ ਚੰਗਾ ਲੱਗਦਾ। ਹੁਣ ਆਪਾਂ ਭਾਵੇਂ ਜਿੰਨਾ ਮਰਜ਼ੀ ਬੋਲਦੀਆਂ ਵਾ, ਪਰ ਹਾਂ ਇੰਨਾ ਬੋਲਦੀਆਂ ਚੰਗੀਆਂ ਥੋੜੀ ਲੱਗਦੀਆਂ ਵਾ। ਇਹਨਾਂ ਕਰਕੇ ਨਾ ਅਸੀਂ ਵੀ ਇਹਨਾਂ ਨਾਲ ਦੂਣਾ ਬੋਲਦੀਆਂ ਵਾ।
ਦੀਦੀ, ਸਾਰੇ ਕੰਮ ਹੁੰਦੇ ਮਜਬੂਰੀ ਪਈ ਤੇ, ਖੁਸ਼ੀ ਨੂੰ ਕੌਣ ਕਰਦਾ? ਜਦੋਂ ਇਹਨਾਂ ਨੂੰ ਡਰ ਨਹੀਂ, ਸ਼ਰਮ ਨਹੀਂ ਵੀ ਅਸੀਂ ਘਰ ਕਿੱਦਾਂ ਦਾ ਬਣਾਇਆ, ਤੇ ਫਿਰ ਸਾਨੂੰ ਕੀ?
ਤੇਰੀ ਗੱਲ ਤੇ ਇਹ ਵੀ ਸਹੀ ਆ। ਨਾਲੇ ਮੇਰੀ ਗੱਲ ਸੁਣ, ਤੂੰ ਕਹਿਣੀ ਮੇਰੇ ਨਾਲ ਜਾਣਾ ਵਾ, ਤੇ ਮਨੀ ਨਾ ਤੈਨੂੰ ਕੁਛ ਆਖੂਗਾ?
ਕੁਛ ਨਹੀਂ ਕਹਿੰਦਾ। ਮਨੀ ਬੜਾ ਮੇਰੇ ਨਾਲ ਇੱਕ ਸਲਾਹ ਕਰਕੇ ਰਹਿੰਦਾ ਵਾ ਵੀ ਮੈਨੂੰ ਪੁੱਛ ਕੇ ਕਿਤੇ ਜਾਂਦਾ ਤੇ ਪੁੱਛ ਕੇ ਆਉਂਦਾ ਵਾ। ਮੈਂ ਤੁਹਾਡੇ ਨਾਲ ਜਾਣਾ, ਮੈਂ ਤੁਹਾਨੂੰ ਕੱਲਿਆਂ ਨੂੰ ਨਹੀਂ ਛੱਡ ਸਕਦੀ, ਨਾ ਕੱਲਿਆਂ ਨੂੰ ਘਲਾ ਸਕਦੀ ਆ। ਆਪਾਂ ਦੋਨੇ ਚੱਲਦੇ, ਮੈਂ ਵੀ ਜਾ ਕੇ ਰਹਿ ਆਉਂਦੀ, ਦੋ ਦਿਨ ਰਹਿ ਕੇ ਆ ਜਾਂਗੇ।
ਚੱਲ ਠੀਕ ਆ। ਓਦਾਂ ਤੇ ਮਣੀ ਤੇ ਮੰਮੀ ਉਹਦੇ ਅਮਨ ਦੇ ਹੀ ਹੋਏ ਪਏ ਆ, ਪਤਾ ਨਹੀਂ ਕੀ ਸਿਰ 'ਚ ਧੂੜਿਆ ਉਹਨੇ ਇਹਨਾਂ ਦੇ।
ਕੋਈ ਦੀਦੀ, ਦੁੱਖ ਤੁਹਾਨੂੰ ਵੀ ਬੜਾ ਵੱਡਾ ਹੈ, ਪਰ ਤੁਸੀਂ ਸਮਝੋ ਜਦੋਂ ਇਦਾਂ ਗੱਲਾਂ ਮਣੀ ਕਰਦੇ ਆ, ਮੈਨੂੰ ਕੋਈ ਦੁੱਖ ਤਕਲੀਫ ਨਹੀਂ ਹੁੰਦਾ, ਮੇਰੇ ਦਿਲ ਨੂੰ ਕੋਈ ਠੇਸ ਨਹੀਂ ਪਹੁੰਚਦੀ, ਪਰ ਮੈਂ ਵੀ ਦਿਲ ਪੱਥਰ ਕਰ ਲਿਆ। ਘਰ ਕਾਹਦੇ ਕਰਕੇ ਲਿਆ? ਆਪਣੇ ਬੱਚਿਆਂ ਕਰਕੇ। ਕੋਈ ਨਾ, ਜਿਹਦੇ ਨਾਲ ਗੱਲ ਕਰਦੇ ਕਰਨ ਦੋ, ਫਿਰ ਕੀ ਹੈ?
ਗੁਰਮੀਤ, ਤੇਰੇ ਤੇ ਨਿਆਣੇ ਆ, ਕੱਲ ਨੂੰ ਤੂੰ ਤੇਰਾ ਇੱਥੇ ਰਹਿ ਕੇ ਸਰਨਾ, ਮੇਰੀ ਕੋਈ ਗੱਲ ਨਹੀਂ, ਮੈਂ ਤੇ ਆਪੇ ਧੱਕੇ ਤੁਹਾਡੇ ਖਾ ਕੇ ਮੈਂ ਤੇ ਕਿਤੇ ਗੁਰਦੁਆਰੇ ਚਲ ਜਾਂਦੀ ਤੇ ਮੇਰੀ ਤੇ ਕੋਈ ਗੱਲ ਨਹੀਂ ਆ।
ਨਹੀਂ।
ਮੇਰਾ ਕਿਹੜਾ ਕੋਈ ਸੰਸਾਰ ਵਾ ਜਾਂ ਮੇਰੇ ਨਿਆਣੇ ਆ।
ਇਹੀ ਤੇ ਮੈਂ ਤੁਹਾਨੂੰ ਆਨੀ ਆ ਵੀ ਗੁਰਦੁਆਰੇ ਧੱਕੇ ਦੀਦੀ ਜ਼ਰੂਰ ਖਾਣੇ ਆ, ਇੱਥੇ ਦੋ ਵਕਤ ਦੀ ਰੋਟੀ ਆ, ਕੋਈ ਨਹੀਂ ਲੜਾਈ ਲੜ ਕੇ ਸਹੀ, ਫਿਰ ਕੀ ਆ? ਸੱਚ ਪੁੱਛੋ ਨਾ ਤੇ ਹਾਲ ਉਤਰਾ ਮੇਰਾ ਵੀ ਤੁਹਾਡੇ ਵਾਲਾ ਹੀ ਆ। ਕਿੰਨੀ ਕੁ ਮਨੀ ਦੀ ਮੇਰੇ ਨਾਲ ਰਾਇ ਵਾ, ਇਹਨਾਂ ਦੀ ਟੈਨਸ਼ਨ ਨਾ ਲਓ। ਜਦੋਂ ਤੁਸੀਂ ਖੁਸ਼ ਮੇਰੇ ਨਾਲ ਗੱਲ ਕਰਦੇ ਹੋ ਨਾ, ਮੈਨੂੰ ਬੜਾ ਵਧੀਆ ਲੱਗਦਾ। ਜਦੋਂ ਤੁਸੀਂ ਏਦਾਂ ਮੂੰਹ ਲਟਕਾ ਕੇ ਬਹਿੰਦੇ ਹੋ ਨਾ, ਪਤਾ ਨਹੀਂ ਮੈਨੂੰ ਬੜਾ ਦੁੱਖ ਜਿਹਾ ਲੱਗਦਾ।
ਚੱਲ ਫਿਰ ਠੀਕ ਆ।
ਠੀਕ ਆ।
ਕੱਪੜੇ ਪਾ ਲਾ।
ਹਾਂ, ਤੁਸੀਂ ਵੀ ਪਾਓ ਤੇ ਮੈਂ ਕੰਮ ਧੰਦਾ ਨਿਬੇੜ ਕੇ ਮੈਂ ਵੀ ਪਾਉਣੀ ਆ।
ਵੇਖ ਲਾ ਕਿੰਨੀ ਗਰਮੀ ਆ ਮਨੀ, ਆ ਵੇ ਸ਼ਾਹਰੁਖ ਨੇ ਕਿੱਦਾਂ ਮੂੰਹ ਅੱਡੇ, ਪਾਣੀ ਨਾਲੀ ਚੋਂ ਪੀਣ ਡੀਆਂ ਸੀ।
ਗਰਮੀ ਮੰਮੀ ਬਹੁਤ ਜ਼ਿਆਦਾ ਹੋ ਗਈ, ਕੀ ਕਰੇ ਆ, ਬਾਹਰ ਥੋੜਾ ਬਹੁਤਾ ਸਕੂਨ ਮਿਲਦਾ ਇੱਥੇ ਆਣ ਕੇ।
ਮੰਮੀ, ਇਹ ਕਿੱਧਰ?
ਜਾਣ ਦੇ ਜਿੱਧਰ ਜਾਂਦੀਆਂ, ਅਸੀਂ ਪੁੱਛ ਕੇ ਕੀ ਲੈਣਾ ਇਹਨਾਂ ਨੂੰ?
ਤੁਹਾਨੂੰ ਇਹ ਪੁੱਛ ਕੇ ਵੀ ਨਹੀਂ ਗਈਆਂ?
ਮੈਨੂੰ ਪੁੱਛਣ ਡਈਆਂ ਵਾ।
ਹਾਂ।
ਮੇਰੇ ਨਾਲ ਬੜੀ ਸੁਲਾ ਰੱਖਦੀਆਂ ਦੋਵੇਂ ਚੰਡਾਲਾਂ।
ਮੰਮੀ, ਮੇਰੀ ਸੁਣ ਗੱਲ, ਉਹ ਨਾ ਹੋਵੇ ਕਿਤੇ ਨਾ ਕਿਤੇ ਸਕੀਮ ਤੇ ਨਿਕਲੀ ਹੋਣ ਕਿਤੇ ਨਾ ਕਿਤੇ।
ਵੇ ਕਾਹਦੀਆਂ ਸਕੀਮਾਂ ਲਾਉਣੀਆਂ? ਸਕੀਮਾਂ ਹੀ ਲਾਉਣ ਜੋਗੀਆਂ, ਕਰਨ ਕਰਨ ਜੋਗੀਆਂ ਨਹੀਂ ਕੁਛ ਵੀ ਹੈਗੀਆਂ। ਉਹ ਗੱਲ ਗਈਆਂ ਨਹੀਂ ਕਿਤੇ, ਸਲਾਹ ਕਰ ਲਈ ਹੋਣੀ ਦੋਵਾਂ ਜਣੀਆਂ ਨੇ, ਉੱਡ ਗਈਆਂ। ਵੇਖ ਲਾ, ਏਦਾਂ ਕਰਦੀਆਂ ਈ। ਹਜੇ ਫੇਰ ਅਸੀਂ ਚੰਗੇ ਨਹੀਂ। ਆ ਤੇਰੇ ਵਾਲੀ ਪਤਾ ਕੀ ਆਂਦੀ ਆ? ਤੇਰੇ ਵਰਗੀ ਤਾਂ ਕੋਈ ਸੱਸ ਹੋਵੇ ਨਾ, ਅਸੀਂ ਆ ਜਿਹੜੀਆਂ ਇੱਥੇ ਕੱਟਣ ਡਈਆਂ ਵਾਂ। ਤੇ ਹੁਣ ਵੇਖ ਲਾ, ਪੁੱਛਿਆ ਨਹੀਂ ਗਿੱਛਿਆ ਨਹੀਂ, ਹੋਰ ਕੋਈ ਸੱਸ ਹੁੰਦੀ ਤੇ ਮਗਰੋਂ ਹੀ ਭਾਵੇਂ ਰੋੜਾ ਮਾਰਦੀ ਗੋਡਿਆਂ ਦੇ ਤੇ ਖਿੱਚਾਂ ਤੇ ਤਾਂ ਪਤਾ ਲੱਗ
ਤੂੰ ਵੀ ਮਾਰਦੀ ਨਾ, ਆ ਚੁੱਕ ਕੇ ਢੇਮ ਹੀ ਮਾਰਨੀ ਸਿਰ ਦੇ ਵਿੱਚ, ਲੱਗ ਜਾਂਦਾ ਇਹਨੂੰ ਪਤਾ। ਆ ਪੱਥਰਾਂ ਦੀ ਢੇਮ ਹੋਈ ਆ।
ਸਗੋਂ ਉਹ ਗੱਲ ਜਾਣ ਕੇ ਵੇਖ ਕੇ ਆਕੜ ਨਾਲ ਲੰਘੀਆਂ ਵਾ ਵੀ ਕੁਛ ਕਹੂਗੀ ਤਾਂ ਕਵੇ ਮੇਰੀ ਜੁੱਤੀ ਇਹਨਾਂ ਨੂੰ। ਦਫਾ ਹੋਵੋ।
ਗੱਲ ਇਹ ਵੀ ਸਹੀ ਹੈ।
ਫਿਰ ਤੁਰ ਕੇ ਤਾਂ ਆਉਣਾ ਘਰ ਹੀ ਆ। ਸਿਆਣਿਆਂ ਨੇ ਦਿਨ ਵਾਲਾ ਇਹ ਕੱਪੜੇ ਪਾਟੇ ਘਰ ਨੂੰ ਆਏ, ਕਿੰਨੇ ਇਹਨਾਂ ਨੂੰ ਰੱਖਣਾ ਤੇ ਕਿਹਦੀਆਂ ਗੱਲਾਂ ਵਾ, ਇੱਥੇ ਹੀ ਆਉਣਾ ਵਾ, ਇੱਥੇ ਹੀ ਸਾਫ ਉਹ ਗੱਲ ਬਹਿਣਾ ਮੁੜ ਕੇ।
ਸੁਣਨਾ ਕਿਹਨੇ ਇਹਨਾਂ ਨੂੰ ਕਿਸੇ ਨੇ?
ਆਹ।
ਮੰਮੀ, ਮੇਰੀ ਸੁਣ ਗੱਲ।
ਹਾਂ।
ਚੱਲ ਤੇ ਦੋਵੇਂ ਨੇ ਗਈਆਂ, ਤੁਸੀਂ ਵੀ ਠੀਕ ਨਹੀਂ ਰਹਿੰਦੇ ਤੇ ਰੋਟੀ ਪਾਣੀ ਦਾ ਕਿੱਦਾਂ ਸਰੂਗਾ ਆਪਣਾ?
ਮੇਰੀ ਤਾਂ ਆਪ ਇਹੋ ਗੱਲ ਮਨ ਦੇ ਵਿੱਚ ਆਉਣ ਡਈ ਸੀ ਵੀ ਚੱਲ ਮੈਂ ਰਘਬੀਰ ਨੂੰ ਨਾ ਕਵਾਂ ਵੀ ਅਮਨ ਨੂੰ ਲੈ ਆਈਏ।
ਆਹੋ।
ਹਨਾ?
ਇਦਾਂ ਹੀ ਕਰ, ਤੂੰ ਵੀਰ ਨੂੰ ਕਹਿ ਜਾ ਕੇ।
ਆਹ।
ਵੀਰ ਨੂੰ ਕਹਿ ਵੀ ਇਹ ਅਮਨ ਭਾਬੀ ਨੂੰ ਲੈ ਆਉਣ ਜਾ ਕੇ।
ਆਹੋ, ਇਹਨਾਂ ਦਫਾ ਹੋਈਆਂ ਰਹਿਣ ਦੇ।
ਆਹੋ, ਦਫਾ ਹੋਈਆਂ ਰਹਿਣ ਦੇ, ਕੋਈ ਗੱਲ ਨਹੀਂ।
ਉਹ ਫੇਰ ਵੀ ਆਗਿਆਕਾਰ
ਘਰ ਦੇ ਵਿੱਚ ਆਊਗੀ, ਅੰਨ ਪਾਣੀ ਤੇ ਕਰੂਗੀ ਆਣ ਕੇ।
ਨਾਲੇ ਓਦਾਂ ਵੀ ਆਗਿਆਕਾਰ ਵਾ, ਪੁੱਛਦੀ ਗਿੱਛਦੀ, ਇਹਨਾਂ ਵਰਗੀ ਨੀ ਗੀ।
ਆਹੋ, ਇਹਨਾਂ ਵਰਗੀ ਨੀ
ਬੋਲਦੀ ਕੁੰਦੀ ਨਹੀਂ। ਉਹ ਚੰਗਾ, ਮੈਂ ਰਘਬੀਰ ਨੂੰ ਆਹਨੀ ਆ।
ਜਾ ਤੂੰ ਜਾ, ਮੈਂ ਘੜੀ ਇੱਥੇ ਲੰਮੇ ਪੈਣਾ ਅਰਮਾਨ ਨਾਲ।
ਆਹੋ।
ਆਹ, ਬਾਬਾ ਠੰਡਾ ਲੱਗਦਾ ਇੱਥੇ ਟਾਹਲੀ ਛਾਵੇਂ।
ਰਘਬੀਰ, ਰਘਬੀਰ ਪੁੱਤ, ਠੀਕ ਵਾ?
ਹਾਂ ਮੰਮੀ, ਠੀਕ ਆ।
ਸੌਂ ਗਿਆ ਤੂੰ?
ਹਾਂ, ਅੱਖ ਲੱਗ ਗਈ।
ਤਾਂ ਉੱਠ, ਮੈਂ ਤੇਰੇ ਨਾਲ ਇੱਕ ਗੱਲ ਕਰਾਂ ਵੀ ਉਹ ਤੇ ਦੋਵੇਂ ਚਲ ਗਈਆਂ ਈ ਓ, ਬੁੱਕਲਾਂ ਮਾਰ ਕੇ ਫੜ ਕੇ ਉਹ ਗੱਲ ਬੈਗ ਤੇ ਗਾਂਹ ਗਈਆਂ ਈ ਓ।
ਕਿੱਥੇ ਗਈਆਂ ਵਾ?
ਮੈਨੂੰ ਨਹੀਂ ਪੁੱਛਿਆ ਦੱਸਿਆ ਕਿੱਥੇ ਗਈਆਂ, ਨਾਲੇ ਮੈਨੂੰ ਲੋੜ ਵੀ ਕੀ ਪੁੱਛਣ ਦੀ। ਜਾਂਦੀਆਂ ਤੇ ਜਾਂਦੀਆਂ ਰਹਿਣ, ਦਫਾ ਹੋਣ ਜਾ ਕੇ।
ਹਾਂ।
ਅਸੀਂ ਕੀ ਲੈਣਾ ਦੇਣਾ ਉਹਨਾਂ ਕੋਲ? ਤੇ ਏਦਾਂ ਕਰੀਏ, ਆਪਾਂ ਤੇਰੀ ਵਹੁਟੀ ਨੂੰ ਲੈ ਆਈਏ ਅਮਨ।
ਚਲੋ ਕੋਈ ਨੀ ਮੰਮੀ, ਲੈ ਆਵਾਂਗੇ ਜਾ ਕੇ।
ਲੈ ਆਵਾਂਗੇ ਨਹੀਂ ਜਾ ਕੇ, ਚੱਲ ਤੂੰ ਤਿਆਰ ਹੋ, ਆਪਾਂ ਹੁਣੇ ਹੀ ਚੱਲੀਏ।
ਚਲੋ ਫਿਰ ਮੈਂ ਹੁੰਨਾ ਵਾਂ ਤਿਆਰ।
ਆਹੋ, ਚੱਲ ਉੱਠ ਨਾ।
ਤੁਸੀਂ ਵੀ ਹੋ ਜਾਓ ਤਿਆਰ।
ਹਾਂ, ਮੈਂ ਵੀ ਹੋ ਜਾਂਦੀ, ਤੇ ਤੂੰ ਉੱਠ ਤਿਆਰ ਹੋ, ਅਸੀਂ ਚੱਲੀਏ।
ਚਲੋ।
ਆ ਲੈ ਆਈਏ ਟਾਈਮ ਨਾਲ ਉਹਨੂੰ।
ਹੋਰ ਸੁਣਾ ਮੰਮੀ, ਠੀਕ ਠਾਕ?
ਹਾਂ, ਅਸੀਂ ਰਘਬੀਰ ਠੀਕ ਆ, ਤੂੰ ਆਪਣਾ ਸੁਣਾ ਮੈਨੂੰ।
ਹਾਂਜੀ ਮੰਮੀ, ਠੀਕ ਆ ਹੁਣ ਮੈਂ।
ਹੁਣ ਵਧੀਆ ਸਿਹਤ?
ਹਾਂਜੀ।
ਚਲੋ ਵਧੀਆ।
ਭੈਣ ਜੀ, ਅਸੀਂ ਅਮਨ ਨੂੰ ਲੈਣ ਆਏ ਆ। ਅਮਨ ਐਵੇਂ ਗੁੱਸੇ ਹੋ ਕੇ ਤੇ ਘਰ ਆ ਗਈ ਇੱਥੇ, ਤੇ ਪਰ ਹੁਣ ਮੈਨੂੰ ਲੈਣ ਆਈ, ਤੂੰ ਮੇਰੇ ਨਾਲ ਤੋਰ ਉਹਨੂੰ।
ਭੈਣ ਜੀ, ਮੈਂ ਆਪਣੀ ਕੁੜੀ ਨੀ ਗੀ ਉੱਥੇ ਘਲਾਉਣੀ।
ਕਿਉਂ?
ਨਾ, ਉਹ ਘਰ ਦੀ ਹੱਕਦਾਰ ਬਲਜੀਤ ਵਾ, ਹੁਣ ਤੁਸੀਂ ਉਹਨੂੰ ਅਪਣਾਓ ਆਪਣੇ ਘਰ।
ਭੈਣ ਜੀ, ਮੈਂ ਤੁਹਾਨੂੰ ਪੁੱਛਿਆ ਵਾ, ਮੈਂ ਤੁਹਾਨੂੰ ਉਹ ਗੱਲ ਤੁਹਾਡੀ ਸਲਾਹ ਨਹੀਂ ਕੋਈ ਲਈ। ਮੇਰੀ ਨੂੰਹ ਧੀ ਆ, ਮੈਂ ਆਪਣੇ ਘਰ ਖੜਨੀ ਖੜਨੀ।
ਐਦਾਂ ਮੰਮੀ ਤੁਸੀਂ ਕਿੱਦਾਂ ਕਹਿੰਦੇ ਕਿ ਨਹੀਂ ਘਲਾਉਣੀ? ਅਸੀਂ ਵਿਆਹ ਕੇ ਖੜੀ ਆ।
ਮੈਂ ਹੋਰ ਕਿਤੇ ਉਹਨੂੰ ਵਿਆਹ ਦੂੰਗੀ, ਪਰ ਉੱਥੇ ਨਹੀਂ ਮੈਂ ਜਾਣ ਦੇਣੀ।
ਇਹ ਕਿੱਦਾਂ ਦੀ ਗੱਲ ਹੋਈ, ਹੋਰ ਕਿਤੇ ਵਿਆਹ ਦੂੰਗੀ?
ਮੰਮੀ, ਇਹ ਗੁੱਡੇ ਗੁੱਡੀਆਂ ਦਾ ਖੇਡ ਵਾ? ਕਦੀ ਇੱਥੇ ਵਿਆਹ ਤੀ, ਕਦੀ ਉੱਥੇ ਵਿਆਹ ਤੀ, ਇਹ ਕਿਹੜੀ ਮੂਲੀਆਂ ਗਾਜਰਾਂ?
ਅਸੀਂ ਕਦੀ ਨਹੀਂ ਆਪਣੀ ਨੂੰਹ ਧੀ ਹੋਰ ਕਿਤੇ ਜਾਣ ਦਿੰਦੇ ਹੋਣੇ।
ਉਹ ਬੱਲੇ ਤੁਹਾਡੇ, ਆ ਕਹਿਣ ਨੂੰ ਹੀ ਮੇਰੀ ਮਾਂ ਆ, ਓਦਾਂ ਇਹ ਮੇਰੀ ਮਾਂ ਨਹੀਂ ਹੈਗੀ। ਇਹਨੂੰ ਤੇ ਬਸ ਬਲਜੀਤ ਦੀ ਤੇ ਗੁਰਮੀਤ ਦੀ ਪਈ ਰਹਿੰਦੀ ਆ, ਮੇਰੇ ਨਾਲ ਇਹਨੂੰ ਕੋਈ ਹਮਦਰਦੀ ਨਹੀਂ ਹੈਗੀ। ਤੇ ਨਾਲੇ ਮੈਨੂੰ ਇੱਕ ਗੱਲ ਦੱਸੋ, ਕੀ ਲੈਣ ਆਏ ਇੱਥੇ ਹੁਣ ਤੁਸੀਂ?
ਅਮਨ, ਅਸੀਂ ਤੈਨੂੰ ਲੈਣ ਆਏ ਆ।
ਆਏ ਆ।
ਅੱਛਾ, ਹੁਣ ਤੁਹਾਨੂੰ ਮੇਰਾ ਚੇਤਾ ਆ ਗਿਆ। ਮੈਨੂੰ ਪਹਿਲਾਂ ਇੰਨਾ ਦੱਸੋ, ਪਹਿਲਾਂ ਮੈਨੂੰ ਘਰੋਂ ਕਾਹਤੋਂ ਕੱਢਿਆ ਸੀ ਫਿਰ?
ਉਹ ਮੈਂ ਆਪਣੀ ਗਲਤੀ ਦੀ ਤੇਰੇ ਤੋਂ ਮਾਫੀ ਮੰਗਦਾ ਆ। ਇਹ ਤੈਨੂੰ ਵੀ ਪਤਾ ਕਿ ਮੇਰੇ ਸਿਰ 'ਤੇ ਸੱਟ ਲੱਗ ਗਈ ਸੀ ਤੇ ਮੇਰੀ ਯਾਦਦਾਸ਼ਤ ਚਲ ਗਈ ਸੀ, ਪਰ ਹੁਣ ਮੈਨੂੰ ਸਾਰਾ ਕੁਝ ਚੇਤੇ ਆ ਗਿਆ ਵਾ ਤੇ ਤੂੰ ਹੁਣ ਸਾਡੇ ਨਾਲ ਚੱਲ।
ਅੱਛਾ, ਇਦਾਂ ਕਿੱਦਾਂ ਨਾਲ ਚੱਲ? ਮੈਂ ਨਹੀਂ ਤੁਹਾਡੇ ਨਾਲ ਜਾਣਾ, ਠੀਕ ਆ ਨਾ? ਮੈਂ ਕੋਈ ਇੱਥੇ ਗੁੱਡੀ ਗੁੱਡੀ ਨਹੀਂ ਹੈਗੀ ਵੀ ਜਦੋਂ ਦਿਲ ਕਰਤਾ ਘਰੋਂ ਰੱਖ ਲਿਆ ਤੇ ਜਦੋਂ ਦਿਲ ਕੀਤਾ ਘਰੋਂ ਕੱਢ ਦਿੱਤਾ। ਮੈਂ ਨਹੀਂ ਹੁਣ ਜਾਣਾ, ਠੀਕ ਆ ਨਾ?
ਪਰ ਅਮਨ, ਤੈਨੂੰ ਵੀ ਪਤਾ ਵਾ ਕਿ ਮੇਰੀ ਮਜਬੂਰੀ ਸੀ। ਮੈਂ ਤੈਨੂੰ ਕਿਹੜਾ ਸ਼ੌਂਕ ਨਾਲ ਘਰੋਂ ਕੱਢਿਆ, ਜਦੋਂ ਮੈਨੂੰ ਯਾਦ ਹੀ ਕੁਝ ਨਹੀਂ। ਪਹਿਲਾਂ ਜਦੋਂ ਮੈਂ ਠੀਕ ਠਾਕ ਸੀ, ਉਦੋਂ ਮੈਂ ਤੈਨੂੰ ਫੁੱਲਾਂ ਵਾਂਗੂ ਰੱਖਿਆ ਸੀ ਘਰ 'ਚ, ਕਦੀ ਤੈਨੂੰ ਕੋਈ ਨੋਕ ਝੋਕ ਕੀਤੀ ਸੀ?
ਪੁੱਤ ਚੱਲ ਕੋਈ ਗੱਲ ਨੀ, ਹੁਣ ਤੇਰੇ ਕੋਲ ਮਾਫੀ ਮੰਗਣ ਡਿਆ ਤੇ ਤੂੰ ਚੱਲ ਘਰ।
ਉਹ ਮੰਮੀ ਜੀ, ਤੁਸੀਂ ਰਹਿਣ ਦਿਓ। ਚੱਲ ਇਹਨਾਂ ਨੂੰ ਤੇ ਚੇਤਾ ਭੁੱਲ ਗਿਆ, ਮੈਂ ਮੰਨਦੀ ਆ। ਤੁਸੀਂ ਵੀ ਨਹੀਂ ਮੇਰਾ ਸਾਥ ਦਿੱਤਾ, ਤੁਸੀਂ ਉਦਣ ਕੁਛ ਵੀ ਨਹੀਂ ਕਿਹਾ ਜਦੋਂ ਮੈਨੂੰ ਘਰੋਂ ਕੱਢਿਆ।
ਹਾਏ ਹਾਏ, ਮੈਂ ਤਾਂ ਆਪ ਕਸੂਤੀ ਫਸ ਗਈ, ਮੈਂ ਕੀ ਕਰਦੀ? ਮੈਂ ਤਾਂ ਤੇਰਾ ਸਾਥ ਨਹੀਂ ਦਿੱਤਾ, ਦੱਸ, ਸਾਰਿਆਂ ਨੂੰ ਛੱਡ ਕੇ ਮੈਂ ਤੇਰਾ ਸਾਥ ਦਿੱਤਾ। ਐ ਨਾ ਅਮਨ ਕਹਿ ਤੂੰ।
ਉਹ ਮੰਮੀ, ਕਿਹੜੇ ਵੇਲੇ ਸਾਥ ਦਿੱਤਾ? ਉਹ ਮੈਨੂੰ ਨੌਕਰਾਣੀ ਨੌਕਰਾਣੀ ਕਹਿ ਕੇ ਬੁਲਾਉਂਦੇ ਹੁੰਦੇ ਸੀ ਤੇ ਤੁਸੀਂ ਵੀ ਪਿੱਛੇ ਹੀ ਲੱਗ ਗਏ ਉਹਨਾਂ ਦੇ।
ਤੇ ਪੁੱਤ ਕੀ ਕਰਦੀ ਜਦੋਂ ਉਹਨੂੰ ਚੇਤਾ ਹੀ ਭੁੱਲ ਗਿਆ ਤੇ?
ਚਲੋ ਠੀਕ ਆ ਮੰਮੀ, ਜੇ ਤੁਸੀਂ ਹੁਣ ਇੰਨਾ ਹੀ ਮੈਨੂੰ ਕਹਿੰਦੇ ਆ ਨਾ, ਕੋਈ ਗੱਲ ਨਹੀਂ, ਮੈਂ ਚੱਲ ਪੂੰਗੀ, ਮੈਂ ਚੱਲ ਜੂੰਗੀ ਉੱਥੇ, ਪਰ ਨਾ ਹੱਲੇ ਨਹੀਂ, ਮੈਨੂੰ 2-4 ਦਿਨ ਰਹਿ ਲੈਣ ਦਿਓ, ਫਿਰ ਮੈਂ ਆਪੇ ਆ ਜੂੰਗੀ।
ਨਾ ਪੁੱਤ ਅਮਨ, ਕਿੰਨੇ ਦਿਨ ਤੋਂ ਹੋ ਗਏ ਤੈਨੂੰ ਆਈ ਨੂੰ? ਕੋਈ ਗੱਲ ਨਹੀਂ, ਹੁਣ ਤੂੰ ਆਪਣੇ ਘਰ ਚੱਲ, ਅਸੀਂ ਤਾਂ ਲੈਣ ਆਏ ਆ, ਲੈ ਕੇ ਜਾਣਾ ਵਾ। ਤੇ ਵੇਖ ਨਾਲੇ ਤੇਰੇ ਤੋਂ ਬਗੈਰ ਤੋਂ ਘਰ ਸੁੰਨਾ ਪਿਆ ਵਾ, ਉਹ ਚੰਗਾ ਲੱਗਦਾ ਮੈਨੂੰ ਘਰ ਜਦੋਂ ਤੂੰ ਨਹੀਂ ਮੈਨੂੰ ਦੇਖਦੀ ਹੈਗੀ ਵਿੱਚ ਬੈਠੀ ਤੇ।
ਭੈਣ ਜੀ, ਤੁਸੀਂ ਆਪਣੇ ਘਰ ਬਲਜੀਤ ਨੂੰ ਵਸਾ ਲਓ ਨਾ ਤੇ ਤੁਹਾਡੇ ਵਾਸਤੇ ਇੰਨਾ ਹੀ ਬਹੁਤ ਆ।
ਉਹ ਮੰਮੀ, ਸਾਨੂੰ ਪਤਾ ਵਾ ਸਾਡੇ ਘਰ ਵਾਸਤੇ ਕੀ ਸਹੀ ਹੈ ਤੇ ਕੀ ਗਲਤ ਵਾ, ਤੁਸੀਂ ਇਹ ਗੱਲ ਦੀ ਚਿੰਤਾ ਨਾ ਕਰੋ।
ਆ ਦੇਖ ਲਓ, ਹੱਲੇ ਵੀ ਮੰਮੀ ਨੂੰ ਨਾ ਉਹ ਬਲਜੀਤ ਦੀ ਪਈ ਆ, ਮੇਰੇ ਨਾਲ ਕੋਈ ਨਹੀਂ ਹੋ। ਤੁਸੀਂ ਮੰਮੀ ਨੂੰ ਛੱਡੋ, ਕੋਈ ਗੱਲ ਨਹੀਂ ਹੋ, ਮੈਂ ਚੱਲ ਪੈਣੀ ਤੁਹਾਡੇ ਨਾਲ।
ਚੱਲ ਪੁੱਤ, ਆ ਤੂੰ ਚੰਗਾ ਫੈਸਲਾ ਲਿਆ, ਆਪਣੇ ਘਰ ਚੱਲ, ਰਾਣੀ ਬਣ ਕੇ ਰਹਿ, ਤੈਨੂੰ ਕੀ ਲੋੜ ਆ ਇੱਥੇ ਵੀ ਝਿੜਕਾਂ ਖਾਣ ਦੀ?
ਉਹ ਤੇ ਮੰਮੀ ਸਾਡੇ ਕੋਲ ਗਲਤੀ ਹੋ ਗਈ ਸੀ ਕਿ ਜਿਹੜੀ ਮੈਨੂੰ ਯਾਦਦਾਸ਼ਤ ਮੇਰੀ ਚਲ ਗਈ ਤੇ ਅਸੀਂ ਬਲਜੀਤ ਨਾਲ ਚੰਗਾ ਸਲੂਕ ਕੀਤਾ ਤੇ ਇਹਦੇ ਨਾਲ ਮਾੜਾ ਵਰਤਾਵ ਕੀਤਾ। ਪਰ ਇਹ ਤੇ ਗੁਰਮੀਤ ਨੂੰ ਚਾਹੀਦਾ ਸੀ ਨਾ, ਯਾਦਦਾਸ਼ਤ ਮੇਰੀ ਗਈ, ਗੁਰਮੀਤ ਦੀ ਥੋੜੀ ਗਈ। ਗੁਰਮੀਤ ਬਲਜੀਤ ਦਾ ਸਾਥ ਦੇਣਾ ਵੀ ਇਹਨੂੰ ਛੱਡ ਕੇ, ਇਹ ਹਾਲਾਂਕਿ ਉਹਦੀ ਸਗੀ ਭੈਣ ਸੀ।
ਉਹ ਕੋਈ ਸਗੀ ਸੁਗੀ ਭੈਣ ਨਹੀਂ ਹੈਗੀ, ਉਹਨੂੰ ਤੇ ਬਸ ਇਹੀ ਆ ਕਿ ਮੈਨੂੰ ਉਸ ਘਰ ਚੋਂ ਕਢਾ ਦੇਵੇ।
ਬਾਕੀ ਕੋਈ ਗੱਲ ਨਹੀਂ, ਮੈਂ ਫਿਰ ਪੈਕਿੰਗ ਕਰ ਲੈਨੀ ਆ, ਤੁਸੀਂ ਵੀ ਉਨੀ ਦੇਰ ਚਾਹ ਪਾਣੀ ਪੀਓ, ਫਿਰ ਚੱਲਦੇ ਆ।
ਚਾਹ ਪਾਣੀ ਦੀ ਅਮਨ ਲੋੜ ਹੀ ਨਹੀਂ ਕੋਈ, ਤੂੰ ਪੈਕਿੰਗ ਕਰ ਤੇ ਆਪਾਂ ਚੱਲੀਏ।
ਚੱਲ ਚੱਲੀਏ ਆਪਣੇ ਘਰ ਤੋਂ। ਭੈਣ ਜੀ, ਨਾਲੇ ਤੁਸੀਂ ਹੋਗਾ ਜਿਹੋ ਜੀ ਤੁਹਾਡੇ ਵਾਸਤੇ ਅਮਨ, ਉਹੋ ਜੀ ਗੁਰਮੀਤ ਵਾ। ਤੁਸੀਂ ਗੁਰਮੀਤ ਦਾ ਸਾਥ ਦੇਣ ਡੇ, ਇਹ ਤੁਹਾਡੇ ਵਾਸਤੇ ਦੁੱਪਰ ਵਾਲੀ ਆ।
ਲੈ ਭੈਣ ਜੀ, ਮੈਂ ਇਹਨੂੰ ਕੀ ਕਹਿਣ ਡਈ ਆ? ਨਾ ਇਹਨੂੰ ਮੈਂ ਚੰਗੀ ਕਵਾਂ ਨਾ ਮਾੜੀ ਕਵਾਂ। ਹੁਣ ਮੈਨੂੰ ਕੀ ਪਤਾ ਸੀ ਉੱਥੇ ਕੀ ਹੋਣ ਡਿਆ ਤੇ ਕੀ ਨਹੀਂ ਹੋਣ ਡਿਆ। ਜਿੱਦਾਂ ਮੈਨੂੰ ਗੁਰਮੀਤ ਨੇ ਦੱਸਿਆ ਤੇ ਮੈਂ ਉਦਾਂ ਹੀ ਮੰਨ ਲਿਆ।
ਉਹੀ ਗੱਲ ਹੋ ਗਈ ਨਾ, ਇੱਕ ਧਿਰ ਦੀ ਗੱਲ ਸੁਣ ਲਈ, ਦੂਜੀ ਦੀ ਸੁਣੀ ਨਾ।
ਮੇਰੀ ਮੰਮੀ ਨੇ ਸੁਣੀ ਨਹੀਂ, ਸ਼ੁਰੂ ਤੋਂ ਲੈ ਕੇ ਹੁਣ ਤੱਕ ਸੁਣੀ ਨਹੀਂ ਉਹ। ਬਸ ਉਹੀ ਇਹਨਾਂ ਦੀ ਧੀ ਉਹੀ ਚੰਗੀ ਲੱਗਦੀ।
ਨੀ ਕੁੜੀਏ। ਰੌਲਾ ਨਾ ਬਹੁਤਾ ਪਾ, ਜਾ ਪੈਕਿੰਗ ਕਰ ਆਪਣੀ ਤੇ ਮੈਂ ਚਾਹ ਬਣਾਵਾਂ ਉਹਨਾਂ ਵਾਸਤੇ।
ਚੱਲੀ ਆ ਮੰਮੀ।
ਚੱਲ ਭੈਣ ਜੀ, ਖੁਸ਼ੀ ਖੁਸ਼ੀ ਸਾਡੇ ਨਾਲ ਘੱਲੋ ਇਹਨੂੰ।
ਖੁਸ਼ੀ ਖੁਸ਼ੀ ਭੈਣ ਜੀ, ਉਹ ਆਪੇ ਤਿਆਰ ਹੋ ਗਈ ਆ, ਮੈਂ ਉਹਨੂੰ ਕੀ ਆਖਣਾ ਵਾ? ਉਹ ਜਾਣ ਨੂੰ ਤਿਆਰ ਵਾ, ਤੁਹਾਡੇ ਨਾਲ ਲੈ ਜਾਓ ਤੁਸੀਂ।
ਨਹੀਂ ਮੰਮੀ, ਵਧੀਆ ਗੱਲ ਵਾ, ਉਹਦਾ ਹੀ ਘਰ ਵਾ ਤੇ ਉਹਨੂੰ ਜਾਣਾ ਚਾਹੀਦਾ ਵਾ ਨਾ।
ਚਲੋ, ਡਈ ਆ ਤਿਆਰੀ ਕਰਨ।
ਨਾਲੇ ਧੀਆਂ ਜਿਹੜੀਆਂ ਵਾ ਆਪਣੇ ਸਹੁਰੇ ਘਰ ਹੀ ਚੰਗੀਆਂ ਲੱਗਦੀਆਂ ਵਾ।
ਚਲੋ, ਮੈਂ ਤੁਹਾਡੇ ਵਾਸਤੇ ਚਾਹ ਬਣਾਵਾਂ।
ਨਾਲੇ ਸਾਰੇ ਇਹਦਾ ਅਬਦ ਮਾਣ ਕਰਦੇ, ਉਹ ਤਾਂ ਹੁਣ ਸੱਟ ਲੱਗਣ ਕਰਕੇ ਹੋ ਗਿਆ ਵਾ।
ਪਾਣੀ ਘੁੱਟ ਪੀਏ। ਹਾਂ ਹਾਏ।
ਹਾਏ ਹਾਏ, ਅੰਨ੍ਹੀਆਂ ਹੋਈਆਂ ਤੁਰੀਆਂ ਆਉਣ ਡਈਆਂ ਵਾਂ, ਇੰਨਾ ਵੇਖਿਆ ਹੀ ਨਹੀਂ, ਗਾੜੀ ਤਾਲਾ ਲੱਗਾ ਵਾ। ਹਾਏ ਰੱਬਾ।
ਗਰਮੀ ਨਾਲ ਵੀ ਬੁਰਾ ਹਾਲ ਹੋ ਗਿਆ। ਪਾਣੀ ਵੀ ਆਪਾਂ ਘੁੱਟ ਨਹੀਂ ਨਾਲ ਲਿਆਈਆਂ ਵੀ ਚੱਲ ਕੋਈ ਨਹੀਂ, ਘਰ ਚਲੇ ਹੀ ਜਾਣਾ ਵਾ। ਦੀਦੀ, ਫੋਨ ਨਹੀਂ ਕੀਤਾ ਸੀ ਮੰਮੀ ਨੂੰ?
ਮੈਂ ਨਹੀਂ ਕੀਤਾ। ਮੈਂ ਕਿਹਾ ਮੰਮੀ ਘਰੇ ਹੀ ਹੋਣੀ ਆ, ਚੱਲ ਜਾਂਗੇ, ਚੱਲ ਦੁੱਖ ਸੁੱਖ ਫੋਲਾਂਗੇ। ਇੰਨਾ ਥੋੜੀ ਪਤਾ ਸੀ ਵੀ ਮੰਮੀ ਗਾੜੀ ਕਿਤੇ ਗਈ ਹੋਣੀ ਆ। ਮੰਮੀ ਤੇ ਕਿਤੇ ਜਾਂਦੀ ਨਹੀਂ।
ਮੇਰਾ ਵੀ ਫੋਨ ਘਰ ਰਹਿ ਗਿਆ ਵਾ। ਦੱਸ ਹੁਣ ਕੀ ਕਰਨਾ ਆਪਾਂ?
ਹਾਏ।
ਵਿਹੜੇ 'ਚ ਤੇ ਕੋਈ ਰੁੱਖ ਵੀ ਹੈ ਨਹੀਂਗਾ ਜਿੱਥੇ ਛਾਵੇਂ ਬਹਿ ਜਾਂਗੀਆਂ।
ਹਾਏ, ਨਾ ਵਿਹੜੇ 'ਚ ਕੋਈ ਰੁੱਖ ਵਾ ਤੇ ਖਲਾਰਾ ਵੀ ਵੇਖ ਕਿੰਨਾ ਪਿਆ ਵਾ। ਮੰਮੀ ਕੋ ਮੈਨੂੰ ਜਿਆਦਾ ਹੁੰਜਿਆ ਹੀ ਨਹੀਂ ਗਿਆ ਵਿਚਾਰੀ ਕੋ। ਮੈਂ ਹਾਂ ਉਹੀ ਕੱਲੀ ਉਹਦੇ ਕੋ, ਮੈਂ ਹਾਂ ਵਾਧੂ ਕੰਮ ਕਰ ਲੈਨੀ।
ਦੀਦੀ, ਹੁੰਜਿਆ ਕਿੱਥੇ ਜਾਣਾ ਵਾ? ਉਹਦਾ ਵਿਚਾਰੀ ਦਾ ਸਰੀਰ ਕਿੱਦਾਂ ਦਾ, ਇੱਕ ਉਹ ਜਦੋਂ ਤੁਸੀਂ ਗਾਇਬ ਰਹੇ ਆ ਨਾ ਟੈਨਸ਼ਨ ਦੇ ਵਿੱਚ ਦੀਦੀ, ਉਹ ਤੇ ਹੋਰ ਵਿਚਾਰੀ ਪਰੇਸ਼ਾਨ ਹੋ ਗਈ ਫਿਕਰ ਕਰ ਕਰਕੇ, ਕਦੀ ਪਕਾ ਲਈ ਤੇ ਕਦੀ ਨਾ ਪਕਾ ਲਈ, ਜਿੱਦਾਂ ਦੇ ਹਾਲਾਤ ਦੱਸਦੀ ਵਿਚਾਰੀ ਆਪਣੀ।
ਗੁਰਮੀਤ, ਆਪਾਂ ਦੁਪਹਿਰ ਮਾਰ ਵੀ ਕੀਤੀ ਤੇ ਕੋਈ ਹਾਸਲ ਵੀ ਨਹੀਂ ਹੋਇਆ।
ਦੀਦੀ, ਘਰੋਂ ਵੀ
ਪੈਰ ਪੁੱਟਿਆ, ਉਹਨਾਂ ਨੂੰ ਵੀ ਪਤਾ ਲੱਗ ਗਿਆ ਵੀ ਇਹ ਚਲ ਗਈਆਂ ਵਾ। ਤੇ ਜੇ ਹੁਣ ਦੁਬਾਰਾ ਘਰ ਪੈਰ ਪਾਇਆ ਨਾ, ਤੇ ਉਹਨਾਂ ਨੇ ਵੀ ਸਾਡੇ ਪੈਰ ਨਹੀਂ ਲੱਗਣ ਦੇਣੇ। ਤੇ
ਕੁਛ ਨਹੀਂ ਹੁੰਦਾ, ਪੈਰਾਂ ਦੀ ਨਾ ਟੈਨਸ਼ਨ ਲਓ। ਤੁਹਾਨੂੰ ਮੈਂ ਅੱਗੇ ਵੀ ਸਮਝਾਉਂਦੀ ਰਹਿੰਦੀ, ਖਲੋਤਾ ਹੀ ਨਹੀਂ ਜਾਂਦਾ, ਇੰਨੀ ਘਬਰਾਹਟ ਹੋਣ ਡਈ ਆ।
2 ਮਿੰਟ ਇੱਥੇ ਸਾਹ ਲੈ ਕੇ ਨਾ ਤੇ ਚਾਚੇ ਘਰੋਂ ਪਾਣੀ ਪੀ ਕੇ ਆਉਨੇ ਆ। ਤੇ ਗੁਰਮੀਤ, ਮੈਂ ਤਾਂ ਰਾਹ 'ਚ ਵੀ ਇਹੋ ਸੋਚਦੀ ਆਉਣ ਡਈ ਹਾਂ ਵੀ ਵੇਖ, ਜਿਹੜੇ ਘਰ ਦੀ ਹੋਈ ਮਰ ਗਈ, ਉਹਨਾਂ ਨੇ ਸਾਨੂੰ ਜੁੱਤੀ ਨਾਲ ਨਹੀਂ ਜਾਣਿਆ। ਹੈਂ?
ਉਹ ਤੇ ਦੀਦੀ ਸੋਚ ਵਿਚਾਰ ਆਉਂਦੀ ਆ। ਮੈਂ ਕਿਹੜਾ ਘੱਟ ਕੀਤਾ ਉਹ ਘਰ ਨਾਲ? ਚੱਲ ਤੁਸੀਂ ਤੇ ਆਪਣੇ ਆਪ ਨੂੰ ਆਹ ਦੋਸ਼ੀ ਮੰਨਦੇ ਆ ਕਿ ਮੇਰੇ ਬੱਚਾ ਹੈ ਨਹੀਂ, ਮੇਰੇ ਨਾਲ ਆਹ ਕਰਦੇ ਆ। ਦੀਦੀ, ਮੈਂ ਕਿਹੜਾ ਸੁੱਖ ਨਹੀਂ ਦਿੱਤਾ ਉਹਨਾਂ ਨੂੰ? ਨੂੰਹ ਦਾ ਸੁੱਖ ਮੈਂ ਦਿੱਤਾ, ਪੋਤੇ ਦਾ ਮੈਂ ਦਿੱਤਾ, ਪੋਤੀ ਦਾ ਸੁੱਖ ਮੈਂ ਦਿੱਤਾ, ਘਰ ਦੇ ਕੰਮ ਕਾਰ ਸਾਂਭੇ, ਜਿੱਦਾਂ ਇਹਨਾਂ ਨੇ ਕਿਹਾ ਉਦਾਂ ਇਹਨਾਂ ਦੇ ਆਖੇ ਲੱਗੀ। ਮੇਰੀ ਕਿਹੜਾ ਉਹ ਕਦਰ ਪਾਉਂਦੇ ਆ? ਮੈਨੂੰ ਕਿਹੜਾ ਉਹਨਾਂ ਨੇ ਸਮਝਿਆ ਵਾ? ਇਹ ਤੇ ਤੁਹਾਡੇ ਮਨ ਦਾ ਵਹਿਮ ਆ। ਜਿਹੜੇ ਬੰਦੇ ਹੋਣ ਨਾ ਬੇਕਾਰ, ਉਹ ਨਹੀਂ ਕਿਸੇ ਨੂੰ ਕੁਛ ਸਮਝਦੇ ਹੁੰਦੇ ਦੀਦੀ।
ਓਦਾਂ ਗੁਰਮੀਤ, ਮੈਂ ਕੱਲੀ ਬੈਠੀ ਕਦੀ ਵਾਰੀ ਇਹ ਸੋਚਦੀ ਹੁੰਨੀ ਆ ਵੀ ਜਨਾਨੀ ਦਾ ਕੋਈ ਘਰ ਨਹੀਂ ਹੈਗਾ। ਜੇ ਤੇ ਨਿਆਣਾ ਨਾ ਹੋਵੇ, ਧੱਕਿਆਂ ਧੋੜਿਆਂ ਜੋਗੀ ਰਹਿ ਜਾਂਦੀ। ਜੇ ਪੇਕਿਆਂ ਘਰ ਆ ਜੇ, ਉਹ ਤੇ ਉੱਥੇ ਵੀ ਧੱਕਿਆਂ ਧੋੜਿਆਂ ਜੋਗੀ।
ਜੇ ਦੀਦੀ ਆਪਾਂ ਨਹੀਂ ਵਿਆਹੇ ਹੁੰਦੇ ਤੇ ਆਖ ਦਿੰਦੇ ਆ, ਧੀਏ, ਇਹ ਤੇ ਤੇਰਾ ਬਗਾਨਾ ਘਰ ਆ, ਤੇਰਾ ਅਗਲਾ ਘਰ ਆਪਣਾ ਵਾ, ਅਗਲੇ ਘਰ ਪਹੁੰਚ ਜਾਓ। ਅਗਲੇ ਆਖ ਦਿੰਦੇ, ਬਗਾਨੀ ਆਈ ਆ, ਇਹਦਾ ਕਿਹੜਾ ਆਪਣਾ ਘਰ ਆ। ਸਾਡਾ ਦੀਦੀ ਘਰ ਨਾ ਬਣਿਆ ਤੇ ਨਾ ਬਣਨਾ ਹੀ ਆ। ਪਤਾ ਨਹੀਂ ਰੱਬ ਨੇ ਕੀ ਜੂਨ ਧੀਆਂ ਦੀ ਲਿਖੀ ਆ।
ਮਨੀ।
ਹਾਂਜੀ ਮੰਮੀ।
ਪੁੱਤ, ਅਮਨ ਆ ਗਈ ਹੁਣ ਆਪਣੇ ਘਰ?
ਆਹੋ, ਉਹ ਤੇ ਆ ਗਈ ਆ ਮੰਮੀ।
ਏਦਾਂ ਕਰੀਏ, ਇਹਦਾ ਹੁਣ ਕੰਮ ਨਿਬੇੜ ਦਈਏ।
ਮੰਮੀ, ਉਹ ਕਿੱਦਾਂ ਕਰਾਂਗੇ ਹੁਣ? ਕਿੱਦਾਂ ਨਿਬੇੜਾਂਗੇ ਕੰਮ ਇਹਦਾ?
ਮੇਰੀ ਗੱਲ ਲੈ, ਕਿੱਦਾਂ ਨਿਬੇੜਾਂਗੇ? ਤੂੰ ਵੀ ਨਾ ਕੁਛ, ਤੇਰਾ ਹਾਲ ਨਹੀਂਗਾ। ਬੰਦੇ ਵਾਲੇ ਕੰਮ ਜਿਹੜੇ ਤੁਸੀਂ ਕਰਦੇ ਹੋ, ਮੈਂ ਤੁਹਾਨੂੰ ਦੱਸਦੀ, ਫੇਰ ਤੁਸੀਂ ਕਰਦੇ ਜੇ। ਗੱਲ ਸੁਣ, ਗੁਰਮੀਤ ਤੇ ਉਹ ਕਰ ਬਲਜੀਤ ਘਰ ਹੈ ਨਹੀਂਗੀ, ਸੌਖਾ ਕੰਮ ਵਾ ਹੁਣ।
ਆਹੋ, ਹੈ ਤੇ ਘਰੇ ਇਕੱਲੀ ਆ।
ਕੱਲੀ ਆ, ਇਹਦਾ ਕੰਮ ਨਿਬੇੜੀਏ।
ਕੋਈ ਨਹੀਂ ਮੰਮੀ, ਲਾਉਣਾ ਸਕੀਮ ਮੈਂ ਕੋਈ ਨਾ ਕੋਈ, ਤੂੰ ਟੈਨਸ਼ਨ ਨਾ ਲੈ, ਕੋਈ ਗੱਲ ਨਹੀਂ, ਠੀਕ ਹੈ ਨਾ?
ਮੈਂ ਟੈਨਸ਼ਨ ਕੋ ਲੈਣੀ ਆ? ਏਦਾਂ ਕਰੀਏ, ਕੰਮ ਨਿਬੇੜੀਏ ਹੁਣ, ਕੰਮ ਸੌਖਾ ਹੀ ਓ। ਜੇ ਉਹ ਆ ਗਿਆ ਤਾਂ ਫੇਰ ਨਹੀਂ ਉਹ ਸਾਡੇ ਕੋਲ ਨਿਬੜਨਾ।
ਕੋਈ ਨਹੀਂ ਆ, ਤੂੰ ਟੈਨਸ਼ਨ ਨਾ ਲੈ, ਮੈਂ ਕੋਈ ਲਾਉਣਾ ਸਕੀਮ ਕੋਈ ਨਾ ਕੋਈ। ਏਦਾਂ ਕਰਦਾ, ਮੈਨੂੰ ਮਾੜਾ ਜਿਹਾ ਬੰਬੀ ਤੋਂ ਹੋਣ ਦੋ, ਨਾਲੇ ਮੈਂ ਪੱਠਾ ਡੱਕਾ ਵੱਢ ਲਿਆਵਾਂ ਤੇ ਫਿਰ ਮੈਂ ਕੋਈ ਨਹੀਂ ਆਣ ਕੇ ਫਿਰ।
ਜਾ ਜਾ ਛੇਤੀ, ਲੇਟ ਨਾ ਕਰ ਕੰਮ।
ਕੋਈ ਗੱਲ ਨਹੀਂ।
ਆਹ, ਇਹ ਛੇਤੀ ਦਾ ਕੰਮ ਵਾ।
ਟੈਨਸ਼ਨ ਨਾ ਲੈ, ਕੋਈ ਗੱਲ ਨਹੀਂ।
ਹੁਣ ਨਾ ਉਹ ਗੱਲ ਵੀ ਕੰਮ ਝੀਂਜੇ ਪਾਇਓ।
ਨਹੀਂ, ਟੈਨਸ਼ਨ ਨਾ ਲੈ।
ਤੁਸੀਂ ਮਾਰਨੀ ਆਵਾਜ਼।
ਆਹ ਗੱਲ ਸੁਣਿਓ।
ਹਾਂਜੀ ਭਾਜੀ।
ਵੇਖੀਂ ਭਲਾ ਇਹੋ ਬੰਦਾ?
ਇਹੋ ਹੀ ਆ ਬੰਦਾ ਤੇ।
ਫੜ ਲਾ ਫਿਰ ਇਹਨੂੰ।
ਕੀ ਗੱਲ ਆ ਭਾਜੀ?
ਫੜ ਲੈ ਇਹਨੂੰ।
ਫੜ ਇਹਨੂੰ ਯਾਰ, ਫੜ ਇਹਨੂੰ, ਫੜ ਇਹਨੂੰ, ਫੜ ਇਹਨੂੰ।
ਓ ਮੈਨੂੰ ਛੱਡੋ, ਕੀ ਗੱਲ ਆ? ਮੈਨੂੰ ਕਿਉਂ ਮਾਰਨਾ? ਮੈਨੂੰ ਕਿਉਂ ਮਾਰਨਾ?
ਓ ਵੇਖੀਂ, ਵੇਖੀਂ।
ਵੱਜ ਗਈ ਉਹ। ਉਹ ਕੰਜਰਾ, ਤੈਨੂੰ ਤੇ ਕਿਹਾ ਸੀਗਾ ਵੀ ਸੱਟ ਪੇਟੀ ਲਾਉਣੀ ਆ ਮਾੜੀ ਜਿਹੀ ਬਸ, ਤੂੰ ਤੇ ਕੰਮ ਖਰਾਬ ਕਰਤਾ। ਵੇਖ।
ਤਾਂ ਕੰਮ ਹੋ ਗਿਆ ਈ।
ਚਾ ਛੱਡ ਇਹਨੂੰ, ਭੱਜ ਇਹਨੂੰ।
ਹੈਂ? ਇਹਨੂੰ ਕੀ ਹੋਇਆ ਵਾ? ਮਣੀ, ਮਣੀ, ਉਹ ਕੀ ਹੋਇਆ ਤੈਨੂੰ? ਮਣੀ, ਓ ਮਣੀ, ਉਹ ਕੀ ਹੋ ਗਿਆ ਤੈਨੂੰ ਓਏ? ਓ ਮਣੀ, ਓ ਉੱਠ, ਉੱਠ।